ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋਲਾਂ ਤੋਂ ਲੈ ਕੇ ਵੀਹ ਫਰਵਰੀ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ ਚਾਰ ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹੇਗਾ, ਸਾਰੀ ਜਾਣਕਾਰੀਆਂ ਤੁਹਾਨੂੰ ਦਿਆਂਗੇ ਇਸ ਵੀਡੀਓ ਦੇ ਵਿੱਚ। ਅੰਤ ਤੱਕ ਵੀਡੀਓ ਦੇ ਨਾਲ ਜ਼ਰੂਰ ਜੁੜੇ ਰਹਿਣਾ। ਸਭ ਤੋਂ ਪਹਿਲਾਂ ਜੇਕਰ ਹੁਣ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਦੇਖੀਏ ਜੋ ਕਿ ਤੁਹਾਡੀ ਸਕਰੀਨ ਤੇ ਨੇ, ਤੇ ਗੱਲ ਕਰੀਏ ਜੀ ਅੱਜ ਦੇ ਮੌਸਮ ਦੀ, ਸਕਰੀਨ ਤੇ ਦੇਖ ਸਕਦੇ ਹੋ ਜੀ ਪੰਜਾਬ ਦੇ ਨਾਲ ਨਾਲ ਹਰਿਆਣਾ, ਰਾਜਸਥਾਨ ਤੇ ਨਾਲ ਲੱਗਦੇ ਜਿਹੜੇ ਸੂਬੇ ਨੇ, ਇਹਨਾਂ ਸੂਬਿਆਂ ਦੇ ਵਿੱਚ ਮੌਸਮ ਬਿਲਕੁਲ ਸਾਫ਼ ਬਣਿਆ ਹੋਇਆ ਹੈ। ਹਾਲਾਂਕਿ ਟੁੱਟਵੀਂ ਬੱਦਲਵਾਈ ਇੱਕ ਦੋ ਥਾਵਾਂ ਤੇ ਪੰਜਾਬ ਤੇ ਜਿਹੜੀ ਲੰਘਦੀ ਤੁਹਾਨੂੰ ਅੱਜ ਵਿਖਾਈ ਦੇਵੇਗੀ। ਧੁੱਪ ਚੜ੍ਹੇਗੀ ਜੀ ਅੱਜ ਸਵੇਰ ਤੋਂ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਧੁੱਪ ਚੜ੍ਹੀ ਹੈ ਤੇ ਵਧੀਆ ਦਿਨ ਰਹੇਗਾ। ਕੋਈ ਬੱਦਲਵਾਈ ਵਾਲਾ ਮਾਹੌਲ ਹੈ ਜਿਹੜਾ ਉਹ ਫਿਲਹਾਲ ਅੱਜ ਨਜ਼ਰ ਨਹੀਂ ਆਏਗਾ ਤੇ ਜਲਦ ਹੀ ਜਿਹੜਾ ਆ ਇੱਕ ਪੱਛਮੀ ਸਿਸਟਮ ਦਸਤਕ ਦੇ ਸਕਦਾ ਜੀ ਪੰਜਾਬ ਦੇ ਵਿੱਚ। ਤੇ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਜੋ ਅੰਕੜੇ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ, ਉਹ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਜੇਕਰ ਗੱਲ ਕਰੀਏ ਜੀ ਸੋਲਾਂ ਤੇ ਸਤਾਰਾਂ, ਯਾਨੀ ਕਿ ਅੱਜ ਤੇ ਕੱਲ੍ਹ, ਤੇ ਕੋਈ ਜਿਹੜਾ ਆ ਮੌਸਮ ਦੇ ਵਿੱਚ ਬਦਲਾਅ ਫਿਲਹਾਲ ਦੋ ਦਿਨਾਂ ਦੇ ਅੰਦਰ ਨਹੀਂ ਹੋਏਗਾ। ਅਠਤਾਲੀ ਘੰਟੇ ਮੌਸਮ ਬਿਲਕੁਲ ਸਾਫ਼ ਰਹੇਗਾ। ਅਠਾਰਾਂ ਤੋਂ ਲੈ ਕੇ ਤੇ ਵੀਹ ਇੱਕੀ ਤਰੀਕ ਤੱਕ ਫਿਰ ਜਿਹੜੀ ਹੈ ਪੱਛਮੀ ਸਿਸਟਮ ਦੇ ਸਦਕਾ ਮੀਂਹ ਦਰਜ ਹੋਣਗੇ। ਅਠਾਰਾਂ ਨੂੰ ਜਿਹੜੀ ਆ ਬੱਦਲਵਾਈ ਬਣਨੀ ਸ਼ੁਰੂ ਹੋਏਗੀ। ਉੱਨੀ ਤਰੀਕ ਨੂੰ ਪੰਜਾਬ ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਦਰਜ ਹੋ ਸਕਦੇ ਨੇ, ਪਲੱਸ ਗੜੇਮਾਰੀ ਵੀ ਹੋ ਸਕਦੀ ਹੈ ਤੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਗਰਜ ਚਮਕ ਦੇ ਨਾਲ ਮੀਂਹ ਦੀਆਂ ਸੰਭਾਵਨਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਬਣ ਰਹੀਆਂ ਨੇ ਤੇ ਇਹਦੇ ਸਦਕਾ ਜਿਹੜੇ ਨੇ yellow alert plus orange alert ਜਿਹੜੇ ਨੇ ਜਾਰੀ ਕਰ ਦਿੱਤੇ ਗਏ ਨੇ। ਸੋ ਵੀਹ ਤਰੀਕ ਤੱਕ ਇਹ ਸਿਸਟਮ ਐਕਟਿਵ ਰਹੂਗਾ ਜੀ। ਉਸ ਤੋਂ ਬਾਅਦ ਜਿਹੜਾ ਆ ਇੱਕੀ ਬਾਈ ਤਰੀਕ ਨੂੰ ਮੌਸਮ ਹੈ ਜਿਹੜਾ ਫਿਰ ਤੋਂ ਖੁੱਲ੍ਹ ਜਾਏਗਾ ਤੇ ਉਸ ਤੋਂ ਬਾਅਦ ਜਿਹੜੇ ਨੇ ਦਿਨ ਜਿਹੜੇ ਆ ਤੇਈ ਚੌਵੀ ਤਰੀਕ ਨੂੰ ਫਿਰ ਤੋਂ ਸਾਫ਼ ਹੋਣੇ ਸ਼ੁਰੂ ਹੋ ਜਾਣਗੇ ਜੀ। ਸੋ ਇਹ ਸੀਗੀ ਜੀ ਆਉਣ ਵਾਲੇ ਚਾਰ ਪੰਜ ਦਿਨਾਂ ਦੀ ਅਪਡੇਟ। ਉਸ ਤੋਂ ਅਗਲਾ ਸਿਸਟਮ ਜਿਹੜਾ ਆਉਂਦਾ ਜਾ ਰਿਹਾ ਜੀ ਅਠਾਈ ਫਰਵਰੀ ਜਾਂ ਫਿਰ ਸਤਾਈ ਫਰਵਰੀ ਦੇ ਗੇੜ 'ਚ ਆਪਣਾ ਇੱਕ ਹੋਰ ਸਿਸਟਮ ਆ ਰਿਹਾ ਤੇ ਕਿੰਨਾ ਕੁ ਐਕਟਿਵ ਹੋਏਗਾ ਮੌਕੇ 'ਤੇ ਇਹਦੀ ਅਪਡੇਟ ਪਤਾ ਲੱਗੇਗੀ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜੀ, ਇਜਾਜ਼ਤ ਦਿਓ, ਧੰਨਵਾਦ।